ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਦੋ ਵੈੜਾਂ ਨੇ, ਇੱਕ ਜਰਸੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵੀਰੇ, ਨਾਂ ਦੱਸਿਓ।
ਨਾਂ ਵੀਰ ਜੀ ਮੇਰਾ ਹੈਗਾ ਜੀ ਹਰਦੇਵ ਸਿੰਘ।
ਹਾਂਜੀ।
ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ। ਠੀਕ ਹੈ ਵੀਰੇ।
ਹਾਂਜੀ।
ਫੋਨ ਨੰਬਰ?
ਤੇ 8427803715।
ਅੱਛਾ ਜੀ।
ਤੇ ਬਾਕੀ ਮੇਰੇ ਵੀਰ ਜਿਹੜੇ Kuljinder Dairy Farm ਵੇਂਹਦੇ ਆ, ਉਹਨਾਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤਾਂ ਕਰੀਏ ਸ਼ੁਰੂ ਵੀਰੇ ਇਹਨਾਂ ਤੋਂ?
ਹਾਂ, ਇਹ ਦੋ ਵੈੜਾਂ ਵੀਰ ਜੀ।
ਦੋ ਵੈੜਾਂ ਆ ਗਈਆਂ।
ਇਹ ਜਰਸੀ ਆ ਗਈ, ਕਾਫੀ ਕਲਰ ਦੀ, ਵੇਖੋ ਕਿੰਨੀ ਕੁਆਲਿਟੀ ਵਾਲੀ।
ਕਾਫੀ ਕਲਰ ਦੀ, ਬਿਲਕੁਲ ਜੀ। ਕੀ ਬਾਤ ਹੈ।
ਹਾਂਜੀ, ਹਾਂ, ਇਹਦਾ ਬੱਚਾ ਜੇ ਵੱਛਾ ਜੇ ਮਗਰ।
ਇਹ ਆ ਵੱਛਾ ਆ ਗਿਆ ਜੀ?
ਹਾਂਜੀ ਹਾਂਜੀ, ਵੱਛਾ ਆ ਗਿਆ ਜੀ। 15 ਦਿਨਾਂ ਦੀ ਸੂਈ, 15 ਦਿਨਾਂ ਦੀ।
ਇਹ 15 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਆ, ਵੇਖੋ ਵੀਰੇ, ਵੱਛਾ ਆ ਗਿਆ ਮਗਰ।
ਹਾਂਜੀ।
ਤਾਂ ਆਹ ਵੈੜ ਆ, ਚੈੱਕ ਕਰ ਲਓ ਫੇਸ ਕੁਆਲਿਟੀ, ਥਣ ਦੀ ਕੁਆਲਿਟੀ ਚੈੱਕ ਕਰੋ। ਚੰਗਾ ਵੀਰੇ ਸੋਹਣਾ ਥਣ ਲੱਗਿਆ, ਚਵਾਈ ਵਾਲਾ ਮੁੱਠੀ ਥਣ ਲੱਗਿਆ, ਹਨਾ ਜੀ?
ਹਾਂਜੀ ਹਾਂਜੀ। ਖੋਲੀ ਵੀਰ ਜੀ।
ਚੰਗਾ ਸੋਹਣਾ ਥਣ ਲੱਗਿਆ। ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਆ ਵੀਰੇ ਵੱਛਾ ਆ ਗਿਆ ਮਗਰ ਇਹਦੇ। ਤਾਂ ਚੰਗੀ ਸੋਹਣੀ ਵੈੜ ਆ, ਕੱਦ ਵਜਨ ਵਾਲੀ ਆ ਵੀਰਿਓ, ਐ ਲੰਮੀ ਵੇਲ ਆ, ਕੱਦ ਵਜਨ ਵਾਲੀ ਆ, ਚੰਗੀ ਵੈੜ ਆ। ਲੇਵਾ ਲੂਵਾ ਵੀ ਵੀਰਿਓ ਚੰਗਾ ਘੈਂਟ ਲੱਗਿਆ, ਚੈੱਕ ਕਰ ਲਓ, ਚੰਗੀ ਸੋਹਣੀ ਵੈੜ ਆ। ਵੇਖੋ ਵੀਰਿਓ, ਚੈੱਕ ਕਰ ਲਿਓ, ਐ ਥੱਬੇ ਥੁੱਬੇ ਲਾਏ ਲੇਵੇ ਵਾਲੇ।
ਕੁਆਲਿਟੀ ਬੜੀ ਆ ਵਸੀ, ਵੇਖੋ।
ਬਹੁਤ ਚੰਗੀ ਵੈੜ ਆ ਗਈ ਵੀਰਿਓ।
ਇਹ ਕਾਫੀ ਕਲਰ ਬੜਾ ਘੱਟ ਲੱਭਦਾ ਇਹ ਜਰਸੀ।
ਤਾਂ ਥਣ ਬਹੁਤ ਚੰਗਾ ਲੱਗਿਆ, ਚਵਾਈ ਵਾਲਾ ਥਣ ਆ। ਤਾਂ ਵੀਰੇ ਫੈਂਟ ਫੂੰਡ ਵੀ ਇਹਦੀ ਚੰਗੀ ਆਉਂਦੀ ਉਹ।
ਹਾਂ, ਫੈਨ ਵਾਲੀ ਚੰਗੀ ਹੁੰਦੀ ਆ।
ਠੀਕ ਹੈ, ਵੇਖੋ ਵੀਰਿਓ, ਐ ਫੁੱਟ ਫੁੱਟ ਪਛਾਣ ਨੂੰ ਬਣੀ ਹੋਈ ਆ, ਵੱਡੀ ਵੈੜ ਆ, ਲੰਮੀ ਵੇਲ ਆ, ਚੰਗੀ ਸੋਹਣੀ ਵੈੜ ਆ ਗਈ ਵੀਰਿਓ। ਤਾਂ ਚਵਾ ਚੂ ਕਿਵੇਂ ਦਾ ਲੱਗਿਆ ਵੀਰੇ?
ਜਵਾਬ ਵੀਰ ਜੀ ਮੈਂ ਨਾ ਮੋਗਾ ਹੀ ਨਾਲੇ ਜਵਾਬ ਬਹੁਤ ਵਧੀਆ ਵਾ।
ਕੀ ਬਾਤ ਹੈ ਜੀ।
ਹਾਂਜੀ।
ਬਾਕੀ ਵੀਰੇ ਚੰਗੀ ਸੋਹਣੀ ਵੈੜ ਆ ਗਈ ਆ, ਚੰਗੀ ਸ਼ਕੀਨ ਵੈੜ ਆ, ਵੱਡੇ ਪੱਲੇ ਜਾ।
ਹਾਂਜੀ। ਹਾਂਜੀ। ਠੰਡੀ ਸੀਲ ਹੈ ਭਾਈ, ਇੱਧਰ ਥੱਲੇ ਬਹਿ ਜਾਓ ਭਾਵੇਂ, ਕੋਈ ਗੱਲ ਨਹੀਂ ਆ।
ਠੀਕ ਹੈ ਵੀਰੇ, ਸੀਸ ਲੱਗ ਆ ਗਈ ਹਨਾ।
ਇੱਧਰ ਥੱਲੇ ਬਹਿ ਜਾਓ। ਹਾਂ, ਚਵਾ ਆਪਣਾ ਬਹੁਤਾ ਹੀ ਮੌਕਾ ਹੀ ਲੱਗਾ ਚਵਾ ਦੇ।
ਅੱਛਾ ਜੀ।
ਹਾਂਜੀ।
ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਆ?
ਬਾਕੀ ਵੀਰ ਮੁੱਲ ਵੀ ਕਰਦੇ ਆ। ਇਹ ਦੋਵੇਂ ਹੀ ਵੈੜਾਂ ਨਾ, ਇਹਨਾਂ ਨੇ ਬੱਚੇ ਗਜਾਏ ਜੇ ਕਦੇ ਤੇ ਬਾਲਟੇ 'ਚ।
ਹਾਂਜੀ। ਅੱਛਾ ਜੀ।
ਉਹ ਸ਼ੁਰੂ ਤੋਂ ਕਹਿੰਦਾ ਵੀ ਇਹ ਆਂਦੇ ਸੀ ਵੀ ਇਹ ਜਿਹੜੀਆਂ ਬੱਚੇ ਮੁੰਡੇ ਭਾਵੇਂ ਥਣ ਬੜੇ ਵੜਦੀਆਂ ਤੇ ਇੱਕ ਨਾਲੇ ਵੀ ਹੋਰ ਆਪਣਾ ਵੀ ਆਪਣੇ ਪੈਰ ਬੜੇ ਮਿੱਧਦੀਆਂ, ਬੱਚੇ ਮਿੱਧਦੇ ਆ।
ਠੀਕ ਠੀਕ ਹੈ ਜੀ।
ਇਹ ਉਹਨਾਂ ਦੋਵੇਂ ਹੀ ਬੱਚੇ ਆ, ਇਹਦਾ ਜਿਹੜਾ ਵੱਛਾ ਉਹ ਵੀ ਬਾਲਟੇ 'ਚ ਪੀਂਦਾ ਸੀ ਦੁੱਧ, ਤੇ ਉਹਦੀ ਜਿਹੜੀ ਵੱਛੀ ਆ ਉਹ ਵੀ ਬਾਲਟੇ 'ਚ ਗਜਾਈ ਉਹਨਾਂ ਨੇ।
ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਇੱਕੋ ਘਰੋਂ ਲਈਆਂ?
ਹਾਂਜੀ ਹਾਂਜੀ। ਤੇ ਦੁੱਧ ਇਹਦਾ ਹੈਗਾ 14 ਕਿਲੋ ਇਹਦਾ ਠੰਡਾ ਕਰਕੇ।
ਠੀਕ ਹੈ ਵੀਰੇ। 14 ਲੀਟਰ ਹੁਣ ਦੁੱਧ ਮੌਜੂਦ ਆ।
ਹਾਂਜੀ ਹਾਂਜੀ, ਦੋਵਾਂ ਟਾਈਮਾਂ ਦਾ।
ਕਿਆ ਬਾਤ ਹੈ। ਵੇਖੋ ਵੀਰਿਓ, ਲੇਵਾ ਵੀ ਬੜਾ ਸ਼ਾਨਦਾਰ ਲੱਗਿਆ, ਐ ਪੈਪਾਂ ਪੂਪਾਂ ਲੱਗੀਆਂ, ਦੁੱਧ ਵਾਲੀਆਂ ਨਿਸ਼ਾਨੀਆਂ, ਚੰਗੀਆਂ ਘੈਂਟ ਵੈੜ ਆ।
ਹਾਂਜੀ। ਹਾਂਜੀ, ਆਹ ਚੀਜ਼ ਵੇਖੋ।
ਤਾਂ ਵੀਰੇ
ਆਹ ਵੇਖੋ, ਫਿਰ ਅਸਲੀ ਭਾਲੀ ਥੋੜੀ ਹੈਗੀ ਆ।
ਹਾਂ, ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਮੁੱਲ
ਮੁੱਲ ਵੇਖੋ ਕਿੰਨੇ ਦੇ ਦਈਏ।
ਦੱਸ ਦਿਓ ਤੁਸੀਂ ਕੋਈ ਨਾ।
ਉਹਦਾ ਤੇ ਵੈੜ ਹਿਸਾਬ ਲਾਈਏ ਤੇ ਵੈੜ 55,000 ਦੀ ਵੇਚ ਦੀ ਆ।
ਹਾਂਜੀ।
ਸੂਈ ਨੂੰ 15 ਦਿਨ ਹੋਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਜੇ ਕਈ ਵੀਰ ਆਂਦੇ ਨਾ ਵੀ ਪਾਣੀ ਸ਼ੱਕ ਕਰਦੇ ਪਾਣੀ ਕੀ ਗੱਲ ਆ, ਜੇ ਕਿਹਨੂੰ ਡਾਊਟ ਹੋਵੇ ਪਾਣੀ ਬੱਚਾ ਮਗਰ ਲਾਇਆ ਜਾਂ ਕੀ ਕੀਤਾ, ਅਸੀਂ ਜਿੰਨਾ ਘਰੋਂ ਲਈਆਂ ਤਾਂ ਉਹਨਾਂ ਘਰ ਲੈ ਜਾਂਗੇ ਆਪਾਂ।
ਠੀਕ ਹੈ ਵੀਰੇ।
ਆਹੋ।
ਠੀਕ ਹੈ। ਨਾਲੇ ਵੀਰੇ ਵੈੜ ਤਾਂ ਲੇਵੇ ਤੋਂ ਕੋਈ ਅੰਦਾਜ਼ਾ ਲਾ ਲੈਂਦਾ ਹਨਾ।
ਹਾਂਜੀ। ਹਾਂਜੀ ਹਾਂਜੀ।
ਹੈਂ ਬਿਲਕੁਲ, ਯਾਨੀ ਕਿ ਸੋਹਣਾ ਲੇਵਾ ਆ, ਦੁੱਧ ਨੂੰ ਵੀ ਚੰਗੀ ਵੈੜ ਨਿਕਲੂਗੀ।
ਹਾਂਜੀ।
ਹੁਣ ਮੌਕੇ ਤੇ ਕਿੰਨਾ ਦੱਸਿਆ ਤੁਸੀਂ?
14 ਦਾ ਪੂਰਾ ਦੁੱਧ ਆ।
14 ਕਿਲੋ।
ਹਾਂਜੀ।
ਤੇ ਮੁੱਲ ਵੀਰੇ ਇਹਦਾ ਕਿੰਨੇ ਦੀ ਦੇ ਦੇਣੀ?
ਮੁੱਲ ਵੀਰ ਜੀ ਇਹਦੇ ਜੇ ਆਪਾਂ 55,000 ਕਰੀਏ, 50 ਦੀ ਵਿਕਦੀ ਆ, 50 ਦੀ ਵਿਕਦੀ ਆ।
ਹਾਂਜੀ। ਹਾਂਜੀ।
ਤੁਸੀਂ ਦੱਸੋ ਕਿੰਨੇ ਦੇ ਦੀ?
ਨਹੀਂ, ਤੁਸੀਂ ਦੱਸੋ, ਕੋਈ ਨਾ ਕਰੋ ਮਾਨ ਤਾਂ।
ਇਹ ਦੇ ਦਈਏ ਵੀਰ ਜੀ ਹਾਂ ਨਾ 48,000 ਦੀ।
48 ਦੀ?
ਹਾਂਜੀ। ਕਰਾ ਲਓ ਮਾਨ ਤਾਂ ਤੁਸੀਂ ਵੀ ਕਰਾਉਣਾ ਦੇ।
ਠੀਕ ਹੈ ਵੀਰੇ। ਦੋ ਹੀ ਛੱਡ ਦੋ।
46 ਦੀ।
46,000 ਦੀ।
ਹਾਂ ਨਾ 46,000 ਦੀ ਤੇ 100 ਨਹੀਂ ਹੋਣੀ, 200 ਰੁਪਈਆ।
ਅੱਛਾ, ਛੋੜ ਹੋਊ 46 ਚੋਂ।
ਹਾਂਜੀ ਹਾਂਜੀ। ਤੇ ਬਾਕੀ ਵੇਖੋ ਕੁਆਲਿਟੀ ਅਸੀਂ ਲੱਭਣੀ ਨਹੀਂ ਵੇਖ ਭਾਜ।
ਤਾਂ ਚੰਗੀ ਵੈੜ ਆ।
ਹਾਂਜੀ।
ਵੇਖੋ ਵੀਰੇ, ਲੇਵੇ ਵਾਲੀ ਵੈੜ ਆ ਗਈ, 46,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਚੰਗੀ ਸੋਹਣੀ ਵੈੜ ਆ। ਬਾਕੀ ਵੀਰੇ ਇਹਦੀ ਫੈਂਟ ਫੂੰਡ ਵੀ ਚੰਗੀ ਆਊ ਹਨਾ।
ਹਾਂ, ਫੈਨ ਹੁਣ ਚਵਾ ਬੜਾ ਵਧੀਆ ਜੀ।
ਚਵਾ ਚੰਗਾ ਲੱਗਿਆ, ਥਣ ਵਧੀਆ ਲੱਗਿਆ ਨਾ ਵੀਰੇ ਚਵਾ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਚੰਗਾ ਲੱਗਿਆ ਤਾਂ ਆਪੇ ਚਵਾਈ ਵੀ ਚੰਗੀ ਬਣਨੀ ਹਨਾ।
ਹਾਂਜੀ ਹਾਂਜੀ।
ਤਾਂ ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ ਵੀਰੇ।
ਇਹਨੂੰ ਵੀਰ ਜੀ, ਇਹਨੂੰ ਵੀ ਹੋਏ ਜੇ ਸੂਈ ਨੂੰ 15 ਦਿਨ।
ਅੱਛਾ ਜੀ।
ਠੀਕ ਆ।
ਠੀਕ ਹੈ ਜੀ।
ਇੱਧਰ ਜੋ ਮਾੜਾ ਇੱਧਰ ਡਰਦੀ ਹੈ।
ਠੀਕ ਹੈ ਜੀ। ਵੇਖੋ ਵੀਰੇ, ਇਹਦਾ ਵੀ ਲੇਵਾ ਲੂਵਾ ਚੈੱਕ ਕਰ ਲਓ।
ਇਹਦਾ ਵੀ ਚਵਾ ਵੀਰ ਵੀ ਕੁਲਿੰਦਰ ਵੀਰ ਬਹੁਤਾ ਹੀ ਮੋਗਾ ਹੀ ਲੱਗਾ ਆ।
ਕੀ ਬਾਤ, ਥਣ ਸੋਹਣਾ, ਥਣ ਸੋਹਣਾ ਲੱਗਿਆ।
ਹੈ ਥੋੜੀ ਫਿਕਸ ਵਾਲੇ ਦੀ ਆ, ਪਰ ਦੁੱਧ ਬੜਾ ਥੱਲੇ ਦੇ ਵੀ 13 ਦੁੱਧ ਠੰਡਾ ਕਰਕੇ।
ਇਹ ਦੁੱਧ ਇਸ ਟਾਈਮ 13 ਲੀਟਰ ਆ।
ਹਾਂਜੀ ਹਾਂਜੀ। ਤੇ ਇਹਦੀ ਮੱਛੀ ਵੀ ਦੁੱਧ ਪੀਂਦੀ ਜੇ ਬਾਲਟੀ 'ਚ, ਉਹਨਾਂ ਭਜਾਈ ਆ।
ਅੱਛਾ।
ਉਹ ਵੱਛੀ ਵਿਖਾਓ, ਵੱਛੀ ਕਿੱਡੀ ਕੁਆਲਿਟੀ ਆ, ਇੱਧਰ ਆਓ। ਆਹ ਵੇਖੋ ਵੱਛੀ ਕਿੱਡੀ ਸੋਹਣੀ ਆ।
ਇਹ ਠੀਕ ਹੈ ਜੀ। ਆਹ ਆ ਗਈ ਵੱਛੀ ਮਗਰ,
ਹਾਂ, ਟੀਕਾ ਤੇ ਬਹੁਤ ਵਧੀਆ ਟੀਕਾ ਲਵਾਇਆ ਸੀ।
ਚੰਗੇ ਸੀਮਨ ਦੀ ਆ ਗਈ ਹਨਾ।
ਹਾਂ ਹਾਂਜੀ। ਇਹ ਵੀ ਦੁੱਧ ਬਾਲਟੀ 'ਚ ਪੀਂਦਾ, ਇਹ ਵੀ ਟਿਕਾਉਂਦੇ ਵੀ ਬਾਲਟੀ 'ਚ। ਤੁਹਾਨੂੰ ਵਿੱਚ ਵਿਖਾ ਦੇਣੇ ਵੀਡੀਓ 'ਚ ਵੀ ਕਿੱਦਾਂ ਬੱਚੇ ਦੁੱਧ ਪੀਂਦੇ ਬਾਲਟੀ 'ਚ।
ਠੀਕ ਹੈ। ਠੀਕ ਹੈ। ਅੱਛਾ ਅੱਛਾ ਅੱਛਾ, ਵੀਡੀਓ ਵੀ ਹੈਗੀ ਆ। ਤਾਂ ਵੇਖੋ ਵੀਰੇ, ਚੰਗੀਆਂ ਵੈੜਾਂ ਵੀਰੇ ਕੋਲੇ ਆ ਗਈਆਂ ਵੱਡੇ ਪੱਲੇ 'ਚ ਆ।
ਹਾਂਜੀ ਹਾਂਜੀ।
ਦੁੱਧ ਵੀ ਵੀਰ ਚੰਗਾ ਦੱਸਦਾ ਹੈ ਵੀ ਵੀਰੇ ਜਾਤ ਨਸਲ 'ਚ ਆ। ਤਾਂ ਥਣ ਵੀ ਚੰਗਾ ਲੱਗਿਆ। ਤਾਂ ਹੁਣ ਦੁੱਧ 13 ਕਿਲੋ ਦੱਸਿਆ, 13 ਕਿਲੋ ਆ, ਘੱਟ ਨਹੀਂ ਹੋਊਗਾ।
ਇਹਦਾ ਪੱਕਾ 13 ਕਿਲੋ, ਵਾਧੂ ਉਹ ਘੱਟ ਨਹੀਂ। ਹਾਂਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ।
ਚਵਾ ਬੜਾ ਵਧੀਆ ਲੱਗਾ ਇਹਦਾ।
ਠੀਕ ਹੈ। ਤੇ ਮਗਰ ਵੀਰੇ ਇਹਦੇ ਵੱਛੀ ਆ ਗਈ ਆ।
ਵੱਛੀ ਬਹੁਤ ਕੁਆਲਿਟੀ ਵਾਲੀ ਆ।
ਇਹ ਵੀ ਚੰਗੀ ਵੈੜ ਆ, ਦੋਵੇਂ ਵੈੜਾਂ ਬਹੁਤ ਸ਼ਾਨਦਾਰ ਆ ਵੀਰ ਕੋਲੇ।
ਹਾਂ, ਤੇ ਇਹ ਉਹਨਾਂ ਲਾਈਆਂ ਪਹਾੜੇ, ਲਾਈਆਂ ਪਹਾੜੇ ਤੇ।
ਠੀਕ ਆ ਜੀ।
ਹਾਂਜੀ, ਤੇ ਆਹ ਵੀ ਵੱਡੇ ਪੱਲੇ ਦੀ ਕੋਈ ਛੋਟੀ ਨਹੀਂ ਆ।
ਬਾਕੀ ਵੀਰੇ ਚੈੱਕ ਕਰ ਲਓ, ਵੱਡੇ ਪੱਲੇ 'ਚ ਆ, ਐ ਲੇਵਾ ਲੂਵਾ ਇਹਨੂੰ ਵੀ ਚੰਗਾ ਘੈਂਟ ਲੱਗਿਆ। 13 ਲੀਟਰ ਵੀ ਦੁੱਧ ਦੱਸਦਾ, ਮਗਰ ਇਹਦੇ ਵੱਛੀ ਆ ਗਈ ਆ। ਤਾਂ ਸੋਹਣੀ ਵੈੜ ਆ। ਕਮਾਲ ਲਓ।
ਪੂਰਾ ਫੁੱਲ ਸਾਈਜ਼ ਜੀ ਵੈੜ।
ਬਿਲਕੁਲ ਜੀ, ਚੰਗੀ ਸੋਹਣੀ ਆ ਗਈ ਵੈੜ।
ਆ ਦੇਖੋ।
ਵੇਖੋ ਵੀਰੇ, ਲਾਗੇ ਤੋਂ ਲੇਵਾ ਲੂਵਾ ਚੈੱਕ ਕਰ ਲਓ। ਥਣ ਥੁਣ ਸੋਹਣਾ ਲੱਗਿਆ ਵੈੜ ਨੂੰ।
ਚੁੱਕੋ ਸੋਏ।
ਤਾਂ ਵੀਰੇ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਇਹਦਾ ਮੁੱਲ ਵੀਰ ਜੀ ਵੇਖੋ ਕਿੰਨੇ ਦੇ ਦਈਏ।
ਕਰ ਦਿਓ ਜਾਇਜ਼।
ਹੈਂ?
ਜਾਇਜ਼ ਹੀ ਜਾਣ ਦਿਓ।
ਕਿੰਨੇ ਜਾਣ ਦੀਏ?
ਤੁਸੀਂ ਕਰਨਾ ਮੁੱਲ ਦੱਸੋ ਵੀਰੇ।
ਇਹ ਤਾਂ ਵੱਛੀ ਨੂੰ ਵੇਖੀ 50 ਦੀ ਵੇਚ ਦੀ, 55 ਦੀ ਵੇਚ ਦੀ ਆ।
ਹਾਂਜੀ।
ਇਹ ਹੁਣ ਇਹ ਵੀ ਦੇ ਦਾਂਗੇ 48,000 ਦੀ।
48 ਦੀ?
48 ਦੀ।
ਇਹ ਵੀ 46 ਦੀ, ਦੋ ਇਹ 'ਚੋਂ ਵੀ ਛੱਡੋ।
ਪੂਰੇ 45 ਦੇ ਦਈਏ।
ਜਾਣ ਦਿਓ।
ਇਹੋ ਕਰਾਉਣੇ ਮਾਨਤਾਨ।
ਨਹੀਂ, ਹੋਰ ਕਰ ਦਿਓ ਵੀਰੇ, ਗੁੰਜਾਇਸ਼ ਹੈ ਤਾਂ ਕਰੋ ਮਾਨਤਾਨ, ਵੀਰਾਂ ਨੂੰ ਕਿਰਾਏ ਪੈਂਦੇ ਆ, ਜਾਣ ਦਿਓ।
ਵੇਖ ਲਓ। ਹਾਂ ਨਾ ਦਵਾਂਗੇ 43,000 ਦੀ।
43,000 ਦੀ।
200 ਰੁਪਇਆ ਛੋਟ ਹੋਣੀ ਜੀ ਵਿੱਚੋਂ।
ਠੀਕ ਹੈ ਵੀਰੇ। ਇਹ 43 ਦੀ ਹੋ ਗਈ 13 ਲੀਟਰ ਆ, 14 ਲੀਟਰ ਆ, ਇਹ 46 ਦੀ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਜੇ ਕੋਈ ਜੋੜਾ ਪਾ ਲੂ ਤੇ ਜੇ ਕੋਈ ਜੋੜਾ ਲੈ ਜੂ ਵੀਰ,
ਠੰਡੀਆਂ ਸੀਲ ਬੜੀਆਂ, ਇੱਧਰ ਥੱਲੇ ਬਹਿ ਭਾਵੇਂ। ਉਹ ਚੋਂ ਕਰਦਾ ਮਾਂ ਤਾਂ ਕੋਈ ਮੇਰਾ ਵੀਰ ਫੋਨ ਕਰੇ।
ਮਾਨਤਾਨ ਖੁੱਲਾ ਖਾਓ ਜੂ।
ਹਾਂ, ਕਰਾਂਗੇ, ਕੋਈ ਨਹੀਂ। ਜਾ ਮੇਰਾ ਦੁੱਧ ਲਿਆ ਫੜ ਕੇ ਉਹਨੂੰ।
ਠੀਕ ਹੈ। ਤਾਂ ਵੇਖੋ ਵੀਰਿਓ, ਵੀਰ ਕਹਿੰਦਾ ਜੋੜੇ ਜੋ ਮਾਨਤਾਨ ਖੁੱਲਾ ਹੋ ਜੂ।
ਲੀਟਰ ਫੜ ਲਿਆ। ਹੂੰ
ਚੰਗੀਆਂ ਵੈੜਾਂ ਨੇ, ਇੱਕ ਇੱਕ ਥੱਲੇ 14 ਲੀਟਰ ਵੀਰ ਦੁੱਧ ਦੱਸਦਾ ਜਰਸੀ ਥੱਲੇ, ਤਾਂ ਇੱਕ ਥੱਲੇ 13 ਲੀਟਰ ਦੱਸਦਾ। ਤਾਂ ਦੋਵੇਂ ਵੈੜਾਂ ਵੱਡੇ ਪੱਲੇ 'ਚ ਆ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ।
ਹੂੰ।
ਤਾਂ ਜੋੜੇ 'ਚ ਮਾਨਤਾਨ ਵੀ ਖੁੱਲਾ ਹੋ ਜੂ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦਾ ਮੋੜਾਂਗੇ ਨਹੀਂ ਕਿਸੇ ਨੂੰ। ਤਾਂ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਆਹ ਵੇਖੋ ਦੁੱਧ ਪੀਂਦੇ ਜੇ। ਆਹ ਖਾ ਲਓ।
ਅੱਛਾ, ਇਦਾਂ ਬਾਟੇ 'ਚ ਪਾ ਦਿੰਦੇ
ਆਹ ਵੇਖੋ, ਬੜੇ ਦੁੱਧ ਪੀਂਦੇ ਜਾ, ਵੇਖੋ ਗਿੱਜੇ ਬੱਚੇ।
ਆ, ਗਿੱਜੇ ਆ ਹਨਾ। ਆ ਵੇਖੋ ਵੀਰਿਓ,
ਆਹ ਵੇਖੋ, ਆਹ ਵੇਖ ਲਓ। ਏਦਾਂ ਏਦਾਂ ਗਜਾਏ ਨਾ ਬਾਟੇ ਸ਼ੁਰੂ ਤੋਂ ਹੀ ਥੱਲੇ ਪਾਉਂਦੇ, ਥੱਲੇ ਪਾਉਂਦੇ ਨਹੀਂ ਆਪਾਂ ਬੱਚਾ।
ਠੀਕ, ਬਿਲਕੁਲ। ਕਈ ਵੀਰ ਨਹੀਂ ਪਾਉਂਦੇ ਪਸ਼ੂਆਂ ਥੱਲੇ, ਫਿਰ ਥਣ ਟੁੱਕਦੇ ਬੱਚੇ ਹਨਾ।
ਹਾਂਜੀ ਹਾਂਜੀ। ਹਾਂ, ਏਦਾਂ ਪੀਂਦੇ ਜੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ, ਵਿਖਾ ਦਿਓ, ਵਿਖਾ ਦਿਓ।
ਉਹ ਬੱਚੀ ਦਾ ਵਿਖਾ ਦਿਓ ਬੱਚੀ ਨੂੰ, ਇਹ ਮੇਰੇ ਤੋਂ ਪਰੇ ਛਰਾ। ਇੱਧਰ ਲਿਆ।
ਠੀਕ, ਇਹ ਵੱਛੀ ਵੀ ਐਵੇਂ ਗਜਾਈ ਆ।
ਬੱਚੀ ਕਿੱਦਾਂ ਪੀਂਦੀ ਆ ਵੇ। ਆਹ ਵੇਖ,
ਠੀਕ ਹੈ,
ਬਾਟੇ ਹੀ ਪਾਉਂਦੇ ਆ।
ਠੀਕ ਹੈ ਵੀਰੇ,
ਆ ਕਈ ਵੀ ਸ਼ੱਕ ਕਰਦੇ ਪਤਾ ਨੀ ਕੀ ਚੱਕਰ ਆ।
ਬਿਲਕੁਲ ਵੀਰੇ, ਬਿਲਕੁਲ।
ਬਾਕੀ ਤੁਹਾਨੂੰ ਪਤਾ ਤੂੰ ਬਹਿਣਾ ਦੋਵੇਂ ਤਾਜ਼ੀਆਂ ਵਾ।
ਠੀਕ ਹੈ ਵੀਰੇ।
ਹਾਂਜੀ।
ਤਾਂ ਵੇਖੋ ਵੀਰਿਓ, ਚੰਗੀਆਂ ਵੈੜਾਂ ਨੇ ਦੋਵੇਂ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਵੀਰ ਜੀ ਨੇ ਦੱਸਿਆ ਕਿ ਐਵੇਂ ਬਾਟੇ 'ਚ ਬੱਚਿਆਂ ਨੂੰ ਪਾ ਦਿੰਦੇ ਆ ਦੁੱਧ, ਤਾਂ ਪਸ਼ੂਆਂ ਦੇ ਥੱਲੇ ਨਹੀਂ ਛੱਡਦੇ, ਬੱਚੇ ਉਵੇਂ ਗਜਾਏ ਆ ਹਨਾ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ, ਮੇਰਾ ਹੈ ਹਰਦੇਵ ਸਿੰਘ, ਪਿੰਡ ਸੇਖਵਾਂ ਜੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਦੱਸ ਦਿਓ ਵੀਰੇ।
8427803715।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।